ਇਸ ਚੀਜ਼ ਨੂੰ ਅਸੀਂ ਪਪੂਲਰਾਈਜ਼ ਕਰੀਏ। ਅਗਰ ਸਭ ਨੂੰ ਪਤਾ ਲੱਗੇਗਾ ਕਿ ਆਸ-ਪਾਸ ਵਾਲੀ ਕਾਲੋਨੀ ਕਿ ਫ੍ਰੀ ਹੈਗਾ, ਤਾਂ ਫਿਰ ਜ਼ਰੂਰ ਭੇਜਣਗੇ। ਕਿਉਂ ਨਹੀਂ ਭੇਜਣਗੇ? ਕੌਣ ਨਹੀਂ ਚਾਹੁੰਦਾ ਮੇਰਾ ਬੱਚਾ ਆਤਮ ਨਿਰਭਰ ਬਣ ਜਾਏ?
ਹੀਅਰਿੰਗ ਇੰਪੇਅਰਡ ਸਾਰੇ ਬੱਚੇ ਆਏ ਨੇ ਜੋ ਬਲਾਕ ਲੈਵਲ ਤੋਂ ਫਸਟ ਐਂਡ ਸੈਕੰਡ ਪੋਜੀਸ਼ਨ ਲੈ ਕੇ ਆਏ ਨੇ।
ਜੇ ਆਪਾਂ ਇਸ ਗੱਲ ਨੂੰ ਕਰੀਏ, ਪੇਰੈਂਟਸ ਦੀ ਸਪੋਰਟ ਦੇ ਨਾਲ ਹੀ ਅਗਰ ਪੇਰੈਂਟਸ
ਪਲੀਜ਼ ਪਪੂਲਰਾਈਜ਼, ਐਡਵਰਟਾਈਜ਼ ਕਰੋ। ਮੈਂ ਵੀ ਅਪੀਲ ਕਰਾਂਗੀ, ਮੇਰੇ ਫਿਲੈਂਥਰੋਪੀ ਕਲੱਬ ਵੱਲੋਂ ਮੈਂ ਅਪੀਲ ਕਰਦੀ ਹਾਂ ਇਸ ਚੀਜ਼ ਨੂੰ ਅਸੀਂ ਪਪੂਲਰਾਈਜ਼ ਕਰੀਏ। ਅਗਰ ਸਭ ਨੂੰ ਪਤਾ ਲੱਗੇਗਾ ਕਿ ਆਸ-ਪਾਸ ਵਾਲੀ ਕਾਲੋਨੀ ਕਿ ਫ੍ਰੀ ਹੈਗਾ, ਤਾਂ ਫਿਰ ਜ਼ਰੂਰ ਭੇਜਣਗੇ। ਕਿਉਂ ਨਹੀਂ ਭੇਜਣਗੇ? ਕੌਣ ਨਹੀਂ ਚਾਹੁੰਦਾ ਮੇਰਾ ਬੱਚਾ ਆਤਮ ਨਿਰਭਰ ਬਣ ਜਾਏ?
ਹੀਅਰਿੰਗ ਇੰਪੇਅਰਡ ਸਾਰੇ ਬੱਚੇ ਆਏ ਨੇ ਜੋ ਬਲਾਕ ਲੈਵਲ ਤੋਂ ਫਸਟ ਐਂਡ ਸੈਕੰਡ ਪੋਜੀਸ਼ਨ ਲੈ ਕੇ ਆਏ ਨੇ।
ਜੇ ਆਪਾਂ ਇਸ ਗੱਲ ਨੂੰ ਕਰੀਏ, ਪੇਰੈਂਟਸ ਦੀ ਸਪੋਰਟ ਦੇ ਨਾਲ ਹੀ ਅਗਰ ਪੇਰੈਂਟਸ
ਪਲੀਜ਼ ਪਪੂਲਰਾਈਜ਼, ਐਡਵਰਟਾਈਜ਼ ਕਰੋ। ਮੈਂ ਵੀ ਅਪੀਲ ਕਰਾਂਗੀ, ਮੇਰੇ ਫਿਲੈਂਥਰੋਪੀ ਕਲੱਬ ਵੱਲੋਂ ਮੈਂ ਅਪੀਲ ਕਰਦੀ ਹਾਂ।
ਨਮਸਕਾਰ, Punjab AMPM ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਕਹਿੰਦੇ ਨੇ ਕਿ ਜਿਹੜਾ ਜੀ ਰੱਬ ਨੇ ਧਰਤੀ ਤੇ ਭੇਜਿਆ, ਉਸ ਦੇ ਵਿੱਚ ਕੋਈ ਨਾ ਕੋਈ ਜਿਹੜਾ ਹੀ ਹੁਨਰ ਹੈ, ਕੋਈ ਨਾ ਕੋਈ ਕਲਾ ਜ਼ਰੂਰ ਛੁਪੀ ਹੁੰਦੀ ਹੈ, ਭਾਵੇਂ ਉਹ ਕਿਸੇ ਵੀ ਕੈਟਾਗਰੀ ਦਾ ਬੱਚਾ ਹੋਵੇ, ਕਿਉਂਕਿ ਜ਼ਿਆਦਾਤਰ ਦੇਖਿਆ ਜਾਂਦਾ ਕਿ ਜਿਹੜੇ ਵਿਸ਼ੇਸ਼ ਲੋੜਾਂ ਵਾਲੇ ਬੱਚੇ ਹੁੰਦੇ ਨੇ, ਉਹ ਕਿਸੇ ਨਾ ਕਿਸੇ ਜਿਹੜਾ ਕਿ ਵਜ੍ਹਾ ਕਰਕੇ ਹੋਰਨਾਂ ਤੋਂ ਵੱਖਰੇ ਹੁੰਦੇ ਨੇ, ਪਰ ਉਹਨਾਂ ਦੇ ਵਿੱਚ ਇੱਕ ਅਜਿਹਾ ਹੁਨਰ ਹੁੰਦਾ ਹੈ ਜੋ ਕਿ ਉਹਨਾਂ ਨੂੰ ਬਾਕੀਆਂ ਤੋਂ ਵੱਖ ਕਰਦਾ ਹੈ। ਅਜਿਹੇ ਬੱਚਿਆਂ ਦੇ ਲਈ ਜਿਹੜੀਆਂ ਕਿ ਇਹ ਵਿਸ਼ੇਸ਼ ਡਿਸਟ੍ਰਿਕਟ ਪੱਧਰ ਤੇ ਖੇਡ ਮੁਕਾਬਲੇ ਕਰਵਾਏ ਜਾ ਰਹੇ ਨੇ। ludhiana ਦੇ ਭਾਰਤ ਨਗਰ ਚੌਂਕ ਦੇ ਵਿੱਚ ਜਿਹੜਾ ਕਿ ਸਰਕਾਰੀ ਸਕੂਲ ਹੈ, ਉੱਥੇ ਡਿਸਟ੍ਰਿਕਟ ਪੱਧਰ ਤੇ ਮੁਕਾਬਲੇ ਹੋ ਰਹੇ ਨੇ ਅਤੇ ਇਹਨਾਂ ਬੱਚਿਆਂ ਨੂੰ ਕਈ NGO ਸੰਸਥਾਵਾਂ ਦੇ ਵੱਲੋਂ ਵੀ ਆਪਣੇ ਪੱਧਰ ਤੇ ਪੂਰਾ ਸਹਿਯੋਗ ਦਿੱਤਾ ਜਾ ਰਿਹਾ। ਹੁਣ ਸਾਡੇ ਨਾਲ ਇੱਕ NGO ਸੰਸਥਾ ਦੇ ਨੁਮਾਇੰਦੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਮ, ਕਿਸ ਤਰ੍ਹਾਂ ਦੇ ਨਾਲ ਇਹਨਾਂ ਬੱਚਿਆਂ ਦੀ ਤੁਸੀਂ ਲੋੜ ਨੂੰ ਸਮਝਦੇ ਹੋ ਤੇ ਕਿਵੇਂ ਇਹਨਾਂ ਦੀ ਲੋੜਾਂ ਦੀ ਜਿਹੜੀ ਕਿ ਆ ਧਿਆਨ ਰੱਖਿਆ ਜਾਂਦਾ ਹੈ?
ਅਸੀਂ ਨਾ ਸ਼ੁਰੂ ਸ਼ੁਰੂ ਚ ਕਾਫੀ ਸਾਲ ਪਹਿਲੇ ਇੱਥੇ ਆਂਦੇ ਸੀ, ਮੈਂ ਤੇ ਡਿੱਕੀ ਮੈਮ ਆਂਦੇ ਸੀ ਤੇ ਅਸੀਂ ਇੱਥੇ ਆ ਕੇ ਨਾ ਟੀਚ ਕਰਦੇ ਸੀ। ਜਸਟ ਇੱਕ ਪੈਸ਼ਨ ਵੱਲੋਂ ਆਂਦੇ ਸੀ ਟੀਚ ਕਰਨ ਲਈ। ਸੋ then ਵੀ ਸੌ ਕਿ ਵੀ ਪ੍ਰੀਤੀ ਮੈਮ ਨਾਲ ਥੋੜੀ ਸਾਡੀ ਇੱਥੇ ਜੋ ਫਿਜ਼ੀਓਥੈਰੇਪਿਸਟ ਹੈਗੇ ਨੇ, ਉਹਨਾਂ ਨਾਲ ਸਾਡੀ ਜਾਣ ਪਹਿਚਾਣ ਹੋ ਗਈ ਤੇ ਅਸੀਂ ਇੱਕ ਵਾਰੀ ਬੈਠੇ ਹੋਏ ਸੀ ਤੇ ਇਹਨਾਂ ਨੇ ਦੱਸਿਆ ਕਿ ਫਿਜ਼ੀਓਥੈਰੇਪੀ ਡਿਪਾਰਟਮੈਂਟ ਅਪਗ੍ਰੇਡ ਕਰਨ ਵਾਲਾ ਹੈਗਾ ਹੈ। ਤਾਂ then ਡਿੱਕੀ ਮੈਮ ਨੇ ਤੇ ਅਸੀਂ ਸਾਰੇ ਜਿਹੜੇ ਅਸੀਂ ਫਿਲੈਂਥਰੋਪੀ ਕਲੱਬ ਦੇ ਟਰਸਟੀਜ਼ ਹਾਂ, ਸਾਰਿਆਂ ਨੇ ਡਿਸਾਈਡ ਕੀਤਾ ਕਿ ਅਸੀਂ ਇਹਨੂੰ ਅਡਾਪਟ ਕਰ ਲੈਂਦੇ ਹਾਂ because this is a very genuine cause ਜਿਸ ਨੂੰ ਅਸੀਂ ਕਰ ਸਕਦੇ ਹਾਂ। ਤੇ ਅਸੀਂ then we adopted and ਉਹਦੇ ਬਾਅਦ ਡਿੱਕੀ ਮੈਮ ਨੇ ਕਾਫੀ ਇਹਦੇ ਚ ਐਫਰਟਸ ਕੀਤੇ ਤੇ ਇਹਦੇ ਅਨੂ ਮੈਮ ਇਹ ਵੀ ਕਾਫੀ ਐਫਰਟਸ ਕਰ ਰਹੇ ਆ ਤੇ ਅਸੀਂ ਪੰਜ ਟਰਸਟੀਜ਼ ਹਾਂ ਬੇਸਿਕਲੀ। ਮਿਊਚੁਅਲੀ ਵੀ ਡਿਸਾਈਡ ਕਿ ਵੀ ਕਿਸੇ ਕਾਜ਼ 'ਚ and it should be genuine. So this is how we connected with them.
ਤਾਂ ਹੁਣ ਤੱਕ ਕਿੰਨੇ ਬੱਚੇ ਤੁਸੀਂ ਅਡਾਪਟ ਕੀਤੇ ਹੈਗੇ ਨੇ?
ਨਹੀਂ, ਅਸੀਂ ਬੱਚੇ ਨਹੀਂ ਅਡਾਪਟ ਕੀਤੇ।
ਅਸੀਂ ਨਾ ਡਿਪਾਰਟਮੈਂਟ ਅਡਾਪਟ ਕੀਤਾ ਹੈ।
Okay, departments,
ਹਾਂ, ਡਿਪਾਰਟਮੈਂਟ ਜੋ ਜੋ ਰਿਕੁਆਇਰਮੈਂਟ ਸੀ ਇਹਨਾਂ ਦੀ, ਉਹ ਸਾਰਾ ਅਸੀਂ ਅਪਗ੍ਰੇਡ ਕਰਤਾ। ਇੱਥੇ ਜਿਹੜਾ ਦੀ ਖਾਸੀਅਤ ਇਸ ਫਿਜ਼ੀਓਥੈਰੇਪੀ ਡਿਪਾਰਟਮੈਂਟ ਦੀ ਇਹ ਵੇ ਕਿ ਇੱਥੇ ਨਾਰਮਲ ਬੱਚੇ ਨਹੀਂ ਆਉਂਦੇ ਫਿਜ਼ੀਓਥੈਰੇਪੀ ਲਈ। ਇੱਥੇ ਜਿਹੜੇ ਸਪੈਸ਼ਲ ਨੀਡਸ ਨੇ, ਜਿਹੜੇ ਇੰਟੈਲੈਕਚੁਅਲੀ ਚੈਲੰਜ ਨੇ, ਜਿਨ੍ਹਾਂ ਨੂੰ ਲੋੜ ਹੈ, ਕਿ ਡਿਸੇਬਿਲਿਟੀ ਹੈ, ਕਿ ਲੈਗ 'ਚ ਪ੍ਰੋਬਲਮ ਹੈ, ਆਮ ਉਹਨਾਂ ਦੀ ਫਿਜ਼ੀਓਥੈਰੇਪੀ ਹੈ। ਤਾਂ it's a very different department ਔਰ ਮੈਂ ਤਾਂ ਅਸੀਂ ਪਹਿਲੀ ਵਾਰੀ ਦੇਖਿਆ ਸੀ ਸਪੈਸ਼ਲ ਨੀਡਸ ਦਾ ਫਿਜ਼ੀਓਥੈਰੇਪੀ ਡਿਪਾਰਟਮੈਂਟ ਵੀ ਹੁੰਦਾ। ਇਹਨਾਂ ਸਾਨੂੰ ਪ੍ਰੀਤੀ ਮੈਮ ਨੇ ਇਸ ਤੋਂ ਅਗਾਹ ਕਰਾਇਆ ਸੀ। ਤਾਂ ਸਾਡਾ ਵੈਸੇ ਹੀ ਦਿਲ ਬੱਚਿਆਂ ਲਈ ਬਹੁਤ ਜ਼ਿਆਦਾ ਪਸੀਜਦਾ ਸੀ ਹਮੇਸ਼ਾ, because they are very special. ਮੈਂ ਹਮੇਸ਼ਾ ਕਹਿੰਦੀ ਹਾਂ, they are not disabled, they are very very special. ਤਾਂ ਅਸੀਂ ਫਿਰ ਇਹਨਾਂ ਲਈ ਇੱਕ ਅੱਛਾ ਜਿਹਾ ਡਿਪਾਰਟਮੈਂਟ ਬਣਾਤਾ, ਟ੍ਰੈਡਮਿਲ ਲਗਵਾਤਾ, ਲੈਗ ਮਸਾਜਰਸ, ਜੋ ਜੋ ਰਿਕੁਆਇਰਮੈਂਟ ਸੀ ਇਹਨਾਂ ਨੂੰ ਥੋੜੇ ਜਿਹੀ, ਜਿਵੇਂ ਬੈੱਡ ਸ਼ੀਟਸ, ਕਰਟਨਸ ਵਗੈਰਾ, ਫਲੋਰਿੰਗ ਵਗੈਰਾ ਕਰਾ ਕੇ ਦੋਨੋਂ ਰੂਮ, ਇਹਨਾਂ ਦਾ ਕਲਾਸਰੂਮ ਜਿੱਥੇ ਉਹ ਪੇਂਟਿੰਗ ਸਿੱਖਦੇ ਨੇ ਜਾਂ ਆਪਣਾ ਕੈਂਡਲ ਮੇਕਿੰਗ ਸਿੱਖਦੇ ਨੇ, ਉਹ ਵੀ ਰੂਮ ਅਸੀਂ ਸਾਰਾ ਰੈਨੋਵੇਟ ਕਰ ਦਿੱਤਾ।
ਸੋ ਦੇਖਿਆ ਜਾਂਦਾ ਕਿ ਜਿਹੜੇ ਸਪੈਸ਼ਲ ਚਾਈਲਡ ਹੁੰਦੇ ਨੇ, ਬਾਕੀਆਂ ਤੋਂ ਡਿਫਰੈਂਟ ਹੁੰਦੇ ਨੇ, ਪਰ ਇਹਨਾਂ ਦੇ ਵਿੱਚ ਕੋਈ ਨਾ ਕੋਈ ਕਲਾ ਹੁੰਦੀ ਹੈ, ਰੱਬ ਵੱਲੋਂ ਹੀ ਬਖਸ਼ੀ ਹੁੰਦੀ ਹੈ, ਉਹਨੂੰ ਉਭਾਰਨ ਦੇ ਲਈ ਇੱਕ ਮੁਕਾਬਲੇ ਕਰਵਾਏ ਜਾ ਰਹੇ ਨੇ।
ਯੈਸ, ਅਸੀਂ ਉਹੀ ਕਹਿ ਰਹੇ ਨਾ, they are very differently abled. They are not disabled, they are differently abled. ਤਾਂ ਇਹਨਾਂ ਤੋਂ ਅਸੀਂ ਇਹੀ ਉਮੀਦ ਕਰਦੇ ਹਾਂ ਕੁਛ ਨਾ ਕੁਛ ਡਿਫਰੈਂਟ। ਨਾਲੇ ਅਗਰ ਇਹ sports ਹੋ ਰਹੀਆਂ ਨੇ, ਇਹਨਾਂ ਨੂੰ ਜਿੱਤ ਹਾਰ ਦਾ ਥੋੜੀ ਪਤਾ। ਜਿੱਤ ਹਾਰ ਅਸੀਂ ਕਰਦੇ ਹਾਂ, ਅਸੀਂ ਨਾਰਮਲ ਪਰਸਨ ਕਰਦੇ ਹਾਂ, ਇਹ ਨਹੀਂ ਕਰਦੇ। ਇਹ ਤਾਂ ਖੁਸ਼ ਨੇ ਕਿ ਸਾਡੇ ਲਈ ਟਾਈਮ ਸਪੈਂਡ ਹੋ ਰਿਹਾ ਹੈ। ਮੈਂ ਤਾਂ ਸਭ ਨੂੰ ਇਹੀ ਰਿਕੁਐਸਟ ਕਰਾਂਗੀ ਕਿ ਆ ਕੇ ਟਾਈਮ ਸਪੈਂਡ ਕਰਨ ਬੱਚਿਆਂ ਨਾਲ। ਮੈਂ ਕਹਿੰਦੀ ਹਾਂ, ਉਹ ਪੇਰੈਂਟਸ ਬਹੁਤ ਬਲੈਸਡ ਹੁੰਦੇ ਨੇ ਜੇ ਉਹਨਾਂ ਨੂੰ ਇਹੋ ਜਿਹੇ ਬੱਚੇ ਮਿਲਦੇ ਨੇ, ਕਿਉਂਕਿ ਉਹਨਾਂ ਨੂੰ ਸਿਰਫ ਪਿਆਰ ਚਾਹੀਦਾ, ਈਰਖਾ ਉਹਨਾਂ 'ਚ ਨਹੀਂ ਹੈ। ਉਹਨਾਂ ਵਿੱਚ ਨਾ ਕੋਈ ਜੈਲਸੀ ਹੈ, ਨਾ ਕੋਈ ਨਫ਼ਰਤ ਹੈ, ਸਿਰਫ ਪਿਆਰ ਹੀ ਪਿਆਰ ਹੈ। ਤਾਂ ਬਸ ਪਿਆਰ ਹੀ ਵੰਡੋ।
ਤੇ ਤੁਸੀਂ ਕਦੋਂ ਇਸ ਸੰਸਥਾ ਨਾਲ ਜੁੜੇ ਫਿਰ, ਸਕੂਲ ਦੇ ਜਿਹੜੀ ਹੈਗੀ ਆਰਗੇਨਾਈਜੇਸ਼ਨ?
ਇਹਨਾਂ ਨਾਲ ਜੁੜੇ ਤਾਂ ਸਾਨੂੰ ਹੋ ਗਏ 7-8 ਸਾਲ, ਬਟ ਸਾਨੂੰ ਤਦ ਇਹਨਾਂ ਕੋਲ ਸਪੈਸ਼ਲ ਨੀਡ ਡਿਪਾਰਟਮੈਂਟ ਨਹੀਂ ਸੀ। ਲਾਸਟ ਈਅਰ ਮੈਂ ਇੱਥੇ ਰਾਊਂਡ ਲਗਾਉਣ ਆਈ ਸੀ, because ਅਸੀਂ ਐਸੋਸੀਏਟਿਡ ਆ ਐਮਐਲਏ ਗੋਗੀ ਜੀ ਨਾਲ ਵੀ। ਉਹਨਾਂ ਨੇ ਸਾਨੂੰ ਕਿਹਾ ਸੀ ਸਾਰੇ ਸਕੂਲਸ ਦੀ ਰਿਕੁਆਇਰਮੈਂਟਸ ਲੈ ਆਓ। I think ਉਹਨਾਂ ਨੇ ਕਾਫੀ ਰਿਕੁਆਇਰਮੈਂਟਸ ਪੂਰੀਆਂ ਵੀ ਕੀਤੀਆਂ ਸਭ ਸਕੂਲ ਦੀਆਂ। ਮੈਂ ਇੱਥੇ ਆਈ ਤੇ ਦੇਖਿਆ ਤੇ ਸਪੈਸ਼ਲ ਨੀਡਸ ਰੂਮ ਨੇ ਦੋ। ਫਿਰ ਉਸ ਤੋਂ ਬਾਅਦ ਤਾਂ ਅਸੀਂ ਫਿਰ ਰੈਗੂਲਰ ਆ ਰਹੇ ਹਾਂ ਇੱਥੇ, ਤਾਂ ਇਹਨਾਂ ਨੇ ਸਾਨੂੰ ਖਿੱਚ ਲਿਆ।
ਤੇ ਹੁਣ ਜਦੋਂ ਇਹਨਾਂ ਦੇ ਪੇਰੈਂਟਸ ਨਾਲ ਵੀ ਤੁਸੀਂ ਇੰਟਰੈਕਟ ਕਰਦੇ ਹੋਵੋਗੇ ਤਾਂ ਕਿੰਨਾ ਕੁ ਬਦਲਾਅ ਆਉਂਦਾ ਜਦੋਂ ਉਹਨਾਂ ਬੱਚਿਆਂ ਦੇ ਆਪਾਂ ਟਾਈਮ ਦਿੰਦੇ ਆ, ਉਹਨਾਂ ਦੀ ਕੇਅਰ ਕਰਦੇ ਆ, ਕਿੰਨਾ ਕੁ ਉਹਨਾਂ ਦੀ ਲਾਈਫ ਚੇਂਜ ਆਉਂਦਾ?
ਲਾਈਫ ਵਿੱਚ ਇਹ ਚੇਂਜ ਹੈ, ਮੈਂ ਹਜੇ ਐਂਟਰ ਹੋ ਰਹੀ ਸੀ, ਉਹ ਲੜਕਾ ਬੇਟਾ, ਉਹਨੇ ਦੂਰੋਂ, "ਹੈਲੋ ਮੈਮ, आओ मेरे साथ, मेरे बच्चों को मिलो, हम सबको मिलो।" ਸੀ, ਇੱਥੇ ਸਾਰੇ ਬੈਠੇ ਹੋਏ ਨੇ, ਇਸ ਮਾਡਲ ਗ੍ਰਾਮ ਦੇ ਬੱਚੇ ਨੇ। ਤਾਂ ਮਤਲਬ ਕਿ ਸਾਨੂੰ ਇਹ ਪਹਿਚਾਨ ਲੱਗਣ ਲੱਗ ਪਏ ਨੇ, ਤੇ ਸਾਨੂੰ ਹਰ ਆਪਣੀ ਚੀਜ਼ਾਂ ਦੱਸਦੇ ਵੀ ਨੇ, ਤਾਂ ਸਾਡਾ ਇੰਟਰੈਕਟ ਬਹੁਤ ਅੱਛੀ ਤਰ੍ਹਾਂ ਕਰਦੇ ਨੇ।
ਤੇ ਹੁਣ ਦੇ ਅੱਜ ਜਿਹੜੀ ਇਹ ਕੰਪੀਟੀਸ਼ਨ ਹੋ ਰਿਹਾ, ਇਹ ਕਿੰਨੇ ਬਲਾਕਸ ਦੇ ਜਿਹੜੇ ਕਿ ਬੱਚੇ ਇੱਥੇ ਅੱਜ ਪਾਰਟਿਸਿਪੇਟ ਕਰ ਰਹੇ?
ਇਹ ਪੂਰੇ ਡਿਸਟ੍ਰਿਕਟ ਦੇ ਸਾਰੇ ਬਲਾਕਸ ਦੇ ਬੱਚੇ ਇੱਥੇ ਨੇ, ਉਹ ਸਾਰੇ ਹੀ ਸਪੈਸ਼ਲ ਨੀਡ ਦੇ ਬੱਚੇ ਨੇ। 200 ਬੱਚਾ ਆਇਆ ਹੋਇਆ ਹੈ ਇੱਥੇ। ਤਾਂ ਜੋ ਮੈਨੂੰ ਪ੍ਰੀਤੀ ਮੈਮ ਨੇ ਦੱਸਿਆ ਹੈ, ਸ਼ੇਅਰ ਕਰੋ ਤੁਸੀਂ ਕਿਹੜੇ ਕਿਹੜੇ ਡਿਪਾਰਟਮੈਂਟ ਤੋਂ ਬੱਚੇ ਆਏ ਹੋਏ ਨੇ।
ਸਾਡੇ ਕੋਲ ਨਾ ਬਲਾਕਸ ਤੋਂ ਬੱਚੇ ਆਏ ਨੇ, ਸਾਰੇ ਬਲਾਕਸ ਤੋਂ, ਤੇ ਅਰਾਊਂਡ 200 ਬੱਚੇ ਹੈਗੇ ਨੇ ਸਪੈਸ਼ਲ ਕੈਟਾਗਰੀਜ਼ ਦੇ ਸਾਰੇ, ਜਿਵੇਂ ਆਰਥੋਪੈਡਿਕਲੀ ਇੰਪੇਅਰਡ, ਵਿਜ਼ੂਅਲੀ ਇੰਪੇਅਰਡ, ਹੀਅਰਿੰਗ ਇੰਪੇਅਰਡ, ਸਾਰੇ ਬੱਚੇ ਆਏ ਨੇ ਜੋ ਬਲਾਕ ਲੈਵਲ ਤੋਂ ਫਸਟ ਐਂਡ ਸੈਕੰਡ ਪੋਜੀਸ਼ਨ ਲੈ ਕੇ ਆਏ ਨੇ।
ਉਹ ਸਾਡੇ ਕੋਲ ਅੱਜ ਡਿਸਟ੍ਰਿਕਟ ਲੈਵਲ ਤੇ ਖੇਲ ਰਹੇ ਨੇ। ਇਹਨਾਂ ਤੋਂ ਜਿਹੜੇ ਬੱਚੇ ਫਸਟ ਐਂਡ ਸੈਕੰਡ ਪੋਜੀਸ਼ਨ ਲੈਣਗੇ, ਉਹ ਅੱਗੋਂ ਸਟੇਟ ਦੀਆਂ ਗੇਮਸ ਆ ਰਹੇ ਨੇ, ਉਹਦੇ ਚ ਪਾਰਟਿਸਿਪੇਸ਼ਨ ਕਰਨਗੇ। Here, so we have a special kits for the children. ਤੋ ਸਾਡੇ ਕੋਲ ਸਾਰਾ ਸਮਾਨ ਹੈਗਾ, ਸਾਨੂੰ ਡਿਪਾਰਟਮੈਂਟ ਨੇ ਪ੍ਰੋਵਾਈਡ ਕਰਵਾਇਆ ਹੋਇਆ। ਐਕਚੁਅਲੀ ਬੱਚੇ ਦੀ ਕੋਈ ਵੀ ਇਮੀਡੀਏਟਲੀ ਇੰਜਰੀ ਹੁੰਦੀ ਹੈ ਤਾਂ I will handle according to that.
ਸੋ ਇੱਕ ਇੰਪੋਰਟੈਂਟ ਸਵਾਲ, ਜਦੋਂ ਵੀ ਕੋਈ ਇਦਾਂ ਦੇ ਫੈਮਿਲੀ, ਜਿਹੜੀ ਕਿ ਜ਼ਿਆਦਾਤਰ ਹੁੰਦਾ ਕਿ ਲੋਅਰ ਫੈਮਿਲੀ ਦੇ ਵਿੱਚ ਇਦਾਂ ਦੇ ਜ਼ਿਆਦਾ ਕੇਸ ਹੁੰਦੇ ਨੇ, ਤਾਂ ਉਹ ਆਪਣੇ ਬੱਚਿਆਂ ਨੂੰ ਬੋਝ ਸਮਝਦੇ ਹੈਗੇ ਨੇ, ਉਹ ਇੱਕ ਸੋਚ ਬਣੀ ਹੋਈ ਹੈਗੀ ਹੈ। ਅਜਿਹੇ ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਇਹ ਨਹੀਂ ਮੰਨਦੀ ਕਿ ਲੋਅਰ ਕਲਾਸ ਦੇ ਬੱਚਾ ਜ਼ਿਆਦਾ ਪ੍ਰੋਬਲਮ ਹੈ, ਨਹੀਂ।
ਨਹੀਂ।
ਵੱਡਿਆਂ 'ਚ ਵੀ ਹੈਗੀ ਹਾਇਰ, ਬਟ ਉਹਨਾਂ ਕੋਲ ਮੀਨਸ ਨੇ, ਇਹਨਾਂ ਕੋਲ ਮੀਨਸ ਨਹੀਂ ਨੇ। ਉਹ ਤਾਂ ਆਪਣੇ ਬੱਚਿਆਂ ਨੂੰ ਬਹੁਤ ਅੱਛੀ ਤਰ੍ਹਾਂ ਕਰਵਾ ਰਹੇ ਨੇ, ਵੋਕੇਸ਼ਨ ਵੀ ਕਰਾ ਰਹੇ ਨੇ। ਮੈਂ ਕਈ ਜਾਣਦੇ ਹਾਂ ਜਿਹੜੇ ਕੰਪਿਊਟਰਸ ਤੇ ਮਾਹਿਰ ਨੇ, ਘਰ ਬੈਠੇ MNCs job ਕਰ ਰਹੇ ਨੇ, because they have means. But ਅਸੀਂ ਇਹਨਾਂ ਨਾਲ ਜੁੜੇ ਹੋਏ ਹਾਂ, ਇਹਨਾਂ ਨਾਲ ਕੰਮ ਕਰਨਾ ਚਾਹੁੰਦੇ ਹਾਂ, ਵੋਕੇਸ਼ਨਲ ਸੈਂਟਰ ਬਣਾਉਣਾ ਚਾਹੁੰਦੇ ਹਾਂ ਤਾਂ ਕਿ ਇਹਨਾਂ ਨੂੰ ਵੀ ਵਧਾਵਾ ਮਿਲੇ। ਅਸੀਂ ਚਾਹੁੰਦੇ ਹਾਂ ਛੋਟੀ ਕਲਾਸ, ਜਿਹੜੇ ਇਹ ਮਿਡਲ ਕਲਾਸ ਦੇ ਬੱਚੇ ਨੇ, ਮਿਡਲ ਜਾਂ ਲੋਅਰ ਕਲਾਸ ਦੇ ਬੱਚੇ ਪੇਰੈਂਟਸ ਆਏ ਹੋਏ ਨੇ, ਉਹ ਆਪਣੇ ਘਰ ਨਹੀਂ ਰੱਖ ਸਕਦੇ ਬੱਚੇ। ਉਹਨਾਂ ਨੂੰ ਪਤਾ ਹੀ ਨਹੀਂ ਕਿਵੇਂ ਸੰਭਾਲਣਾ ਹੈ। ਤਾਂ ਇਹੋ ਜਿਹੇ ਟੀਚਰਸ ਨੇ ਔਰ ਮੈਂ ਦੇਖਿਆ ਕਿ ਬਹੁਤ ਜ਼ਿਆਦਾ ਕੇਅਰ ਕਰਦੇ ਨੇ ਟੀਚਰਸ ਇੱਥੇ ਜਿਹੜੇ ਹੈਗੇ ਨੇ, ਸਭ ਦਿਲ ਨਾਲ ਕੰਮ ਕਰੇ। ਜੋ ਦੇਖੋ ਜੌਬ ਕਰੇਗਾ ਨਾ ਸਪੈਸ਼ਲ ਨੀਡਸ ਦੇ ਬੱਚਿਆਂ ਲਈ, ਉਹਨੂੰ ਦਿਲੋਂ ਪਿਆਰ ਹੋਵੇਗਾ ਤਾਂ ਹੀ ਕਰ ਸਕੇਗਾ, ਨਹੀਂ ਤਾਂ ਨਹੀਂ ਕਰੇਗਾ।
ਹੁਣ ਅਸੀਂ ਦੇਖਿਆ ਕਿ ਇੱਕ ਬੱਚਾ ਹੈਗਾ, ਇਹ ਇੰਟਰਨੈਸ਼ਨਲ ਗੇਮਸ ਦੇ ਵਿੱਚ ਵੀ ਖੇਡ ਕੇ ਆਇਆ ਹੈਗਾ। ਸੋ ਗੱਲਬਾਤ ਕਰਦੇ। ਕੀ ਬੇਟਾ, ਨਾਮ ਕੀ ਤੁਹਾਡਾ?
ਮੇਰਾ ਨਾਮ ਜਤਿੰਦਰ ਸਿੰਘ ਹੈ।
ਜਤਿੰਦਰ, ਕਿਵੇਂ ਤੁਸੀਂ ਕਿੱਥੇ ਖੇਡ ਕੇ ਆਏ ਸੀਗੇ? ਇੰਟਰਨੈਸ਼ਨਲ ਗੇਮਸ ਕਿੱਥੇ ਹੋਈਆਂ?
ਜਰਮਨੀ।
ਹਾਂ, ਤੇ ਕਿਹੜਾ ਮੈਡਲ ਆਇਆ ਸੀ ਤੁਹਾਡਾ?
ਗੋਲਡ।
ਗੋਲਡ ਮੈਡਲ ਜਿੱਤਿਆ ਹੈ। ਤੇ ਤੁਹਾਡਾ ਜਿਹੜਾ ਕਿ ਮੁਕਾਬਲਾ ਕਿਸ ਕੰਟਰੀ ਦੇ ਬੱਚਿਆਂ ਨਾਲ ਸੀਗਾ?
ਇਹਨਾਂ
ਹਾਂ, ਤਾਂ ਵਧੀਆ ਲੱਗਿਆ ਉੱਥੇ ਜਾ ਕੇ?
ਵਧੀਆ।
ਤੇ ਹੁਣ ਤੱਕ ਕਿੰਨੇ ਤੁਸੀਂ ਕੰਪੀਟੀਸ਼ਨ ਖੇਡ ਚੁੱਕੇ ਹੋ?
ਖਾਸੇ।
ਹਾਂਜੀ।
ਵਾਧੂ ਖੇਡੇ।
ਹਾਂ, ਤਾਂ ਬਾਕੀ ਇਹ ਦੇਖੋ ਬੱਚਾ ਕਿ ਇੰਟਰਨੈਸ਼ਨਲ ਗੇਮਸ ਦੇ ਵਿੱਚ ਪਾਰਟਿਸਿਪੇਟ ਕੀਤਾ ਹੈ ਤੇ ਗੋਲਡ ਜਿੱਤ ਕੇ ਆਇਆ ਹੈਗਾ। ਤੇ ਹੋਰ ਵੀ ਦਿਖਾਵਾਂਗੇ ਤੁਹਾਨੂੰ ਤਸਵੀਰਾਂ ਦੇ ਵਿੱਚ। ਇਹ ਜਿਹੜੇ ਕਿ ਤਕਰੀਬਨ 19 ਬਲਾਕਸ ludhiana ਡਿਸਟ੍ਰਿਕਟ ਦੇ ਨੇ, ਜਿਸ ਦੇ ਵਿੱਚ ਉਹ ਇਹ ਜਿਹੜੇ ਕਿ ਡਿਸੇਬਲ ਬੱਚੇ ਨੇ ਗੇਮਸ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਨੇ ਅਤੇ ਪੂਰਾ ਸਹਿਯੋਗ ਕੀਤਾ ਜਾ ਰਿਹਾ ਕਿ NGO ਸੰਸਥਾ ਦੇ ਵੱਲੋਂ ਵੀ ਇਹਨਾਂ ਬੱਚਿਆਂ ਨੂੰ ਫਿਜ਼ੀਓਥੈਰੇਪੀ ਦੇ ਜ਼ਰੀਏ ਪੂਰੀ ਜਿਹੜੀ ਹੈ ਇਹਨਾਂ ਨੂੰ ਟ੍ਰੀਟਮੈਂਟ ਦਿੱਤਾ ਜਾ ਰਿਹਾ। ਤੇ ਖਾਸ ਗੱਲ ਇਹ ਹੈ ਕਿ ਇਹ ਜਿਹੜੀਆਂ ਖੇਡਾਂ ਹੋ ਰਹੀਆਂ ਨੇ, ਸਾਰੀਆਂ ਵਿਸ਼ੇਸ਼ ਲੋੜਾਂ ਵਾਲੇ ਬੱਚੇ ਇਹਨਾਂ ਖੇਡਾਂ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਨੇ। ਸੋ ਲੋੜ ਹੈਗੀ ਹੈ ਇਹਨਾਂ ਬੱਚਿਆਂ ਨੂੰ ਸੰਭਾਲਣ ਦੀ, ਇਹਨਾਂ ਵੱਲ ਧਿਆਨ ਦੇਣ ਦੀ, ਤਾਂ ਕਿ ਇਹਨਾਂ ਦੇ ਵਿੱਚ ਜਿਹੜਾ ਹੁਨਰ ਛੁਪਿਆ ਹੋਇਆ, ਕਲਾ ਛੁਪੀ ਹੋਈ ਹੈ, ਉਸ ਨੂੰ ਜਗਜ਼ਾਹਿਰ ਕੀਤਾ ਜਾ ਸਕੇ ਅਤੇ ਉਸੇ ਹੁਨਰ ਦੀ ਬਦੌਲਤ ਇਹ ਇੱਕ ਚੰਗਾ ਨਾਮਨਾ ਖੱਟ ਸਕਣ। ਮੈਨੂੰ ਦਿਓ ਇਜਾਜ਼ਤ, ਧੰਨਵਾਦ।